ਤੇ ਜਿਹੜੇ ਆ ਦੋਵੇਂ ਬਲਾਸਟ ਹੋਏ ਆ, ਮਿਜ਼ਾਈਲਾਂ ਡਿੱਗੀਆਂ ਵਾ, ਦੋਵੇਂ ਜੇਠੂਵਾਲ ਤੋਂ 5-6 ਕਿੱਲੇ ਹਟਵੇਂ ਡਿੱਗੀ ਆ। ਜਿਹੜੀ ਦੂਸਰੀ ਮਿਜ਼ਾਈਲ ਡਿੱਗੀ ਆ, ਉਹ ਵੀ ਮੱਖਣਮੰਡੀ ਦੇ ਤੇ ਜੇਠੂਵਾਲ ਦੇ ਵਿਚਕਾਰੇ ਡਿੱਗੀ ਆ। ਜਾਨੀ ਨੁਕਸਾਨ ਨਹੀਂ ਕੋਈ ਆ, ਬਲਾਸਟ ਹੋਈਆਂ ਡਿੱਗੀਆਂ ਵਾ। ਤੇ ਜ਼ਿਆਦਾ ਹੀ ਹੱਥ ਜੋੜ ਕੇ ਸੰਗਤਾਂ ਨੂੰ ਇਹੋ ਬੇਨਤੀ ਕਰਦੇ ਆ ਤੇ ਬੱਤੀਆਂ ਰਾਤ ਨੂੰ ਨਾ ਜਗਾਉਣ। ਜੇ ਆਪਾਂ 5-7 ਦਿਨ ਬੱਤੀ ਨਾ ਜਗਾਵਾਂਗੇ ਤੇ ਕੁਝ ਨਹੀਂ ਵਿਗੜ ਜਾਣਾ, ਕਿਉਂ ਆਪਾਂ ਲਾਈਟਾਂ ਛੱਡ ਲੈਂਦੇ ਹਾਂ। ਜਦੋਂ ਦੁਸ਼ਮਣ ਉਧਰੋਂ ਗੋਲਾ ਦਾਗਦਾ ਵਾ, ਉਹਨੇ ਇਹ ਨਹੀਂ ਕਾ ਵੇਖਣਾ ਇਹ ਆਰਮੀ ਦਾ ਦਫ਼ਤਰ ਆ, Punjab ਪੁਲਿਸ ਦੇ ਥਾਣੇ ਆ ਜਾਂ ਸ਼ਹਿਰ ਹੈ ਜਾਂ ਪਿੰਡ ਆ, ਉਹਨੇ ਗੋਲਾ ਦਾਗ ਕੇ ਚੱਲ ਜਾਣਾ। ਨੁਕਸਾਨ ਕਿਹਦਾ ਹੋਣਾ? ਨੁਕਸਾਨ ਆਪਣਾ ਹੋਣਾ ਵਾ। ਤੇ ਇਹ ਜਿਹੜਾ ਬਲਾਸਟ ਹੋਏ ਆ ਰਾਤੀ 1:05 ਤੇ 2 ਜਦੋਂ ਬਲਾਸਟ ਹੋਏ ਆ ਤੇ ਸਾਰੀ ਸੰਗਤ ਬਹੁਤ ਜ਼ਿਆਦਾ ਗੂੰਜ ਪਈ ਆ। ਤੇ ਅਸੀਂ 1:35 ਤੇ ਮੈਂ ਇਸ਼ਨਾਨ ਕੀਤਾ ਵਾ, ਕਿਉਂ ਅੰਮ੍ਰਿਤ ਵੇਲਾ ਸੀ। ਤੇ ਜਦੋਂ ਅਸੀਂ ਬਾਹਰ ਨਿਕਲੇ ਆ ਤੇ ਮੁੜ ਕੇ ਫਿਰ ਤੀਜੇ ਦੀ ਆਵਾਜ਼ ਆਈ, ਫਿਰ ਚੌਥੇ ਦੀ, ਫਿਰ ਪੰਜਵੇਂ ਦੀ, ਛੇਵੇਂ ਦੀ, ਸੱਤ ਬਲਾਸਟ ਹੋਏ ਆ। ਜਦੋਂ ਬਲਾਸਟ ਹੁੰਦਾ ਸੀ, ਅਸਮਾਨ ਦੇ ਵਿੱਚੋਂ ਐਂ ਲੱਗਦਾ ਸੀ ਜਿੱਦਾਂ ਅੱਗ ਡਿੱਗਦੀ ਆ, ਚੰਗਿਆੜੇ ਚੰਗਿਆੜੇ ਪੂਰੇ ਨਿਕਲਦੇ ਸੀ। ਤੇ ਮੁੜ ਕੇ ਫਿਰ ਜਦੋਂ ਛੇਵਾਂ ਸੱਤਵਾਂ ਹੋਇਆ ਵਾ, ਫਿਰ ਸੰਗਤ ਸਾਰੀ ਪਿਛਾਂਹ ਹਟ ਗਈ ਆ ਤੇ ਕੋਈ ਪਤਾ ਨਹੀਂ ਗਾ ਇੱਥੇ ਨਾ ਕੋਈ ਡਿੱਗ ਪਵੇ। ਨਹੀਂ, ਬਿਲਕੁਲ ਜਾਨੀ ਨੁਕਸਾਨ ਨਹੀਂ ਹੋਇਆ। ਪਿੰਡ ਤੋਂ ਬਾਹਰ ਡਿੱਗੀਆਂ ਮਿਜ਼ਾਈਲਾਂ ਜਿਹੜੀਆਂ ਡਿੱਗੀਆਂ ਵਾ। ਜਿੰਨੇ ਮਰਜ਼ੀ ਅਟੈਕ ਕਰ ਲੈ ਜੀ, ਕੋਈ ਗੱਲ ਨਹੀਂ, ਫੌਜ ਦੇ ਨਾਲ ਆ। ਇਹਦੇ ਜਿਹੜੇ ਵੱਡੇ ਵੀ ਸਾਡੇ ਸਿੱਖ ਲੜੀ ਜਾਂਦੇ ਆ, ਪਰ ਨੁਕਸਾਨ ਤਾਂ ਨੁਕਸਾਨ ਹੀ ਆ ਨਾ। ਜੇ ਸਾਡੇ ਇਧਰੋਂ ਮਾਰਨਗੇ ਉਹਨਾਂ ਦਾ ਨੁਕਸਾਨ ਹੋਣਾ ਵਾ, ਉਹ ਮਾਰਨਗੇ ਤਾਂ ਸਾਡਾ ਨੁਕਸਾਨ ਹੋਣਾ ਵਾ। ਤੇ ਜਦੋਂ ਮੈਦਾਨ ਦੇ ਵਿੱਚ ਭੱਜ ਫਿਰ ਉਹ ਭੱਜਣ ਵਾਲ ਤੇ ਇੱਕੋ ਜਿਹਾ ਹੀ ਆ। ਜੇ ਸਾਡੇ ਤੇ ਕੋਈ ਅਟੈਕ ਕਰੂ ਤੇ ਅਸੀਂ ਫਿਰ ਢਿੱਲ ਥੋੜਾ ਕਰਨੀ ਆ। ਫਿਰ ਸਾਡੀ ਆਰਮੀ ਆ, ਅਸੀਂ ਆਰਮੀ ਦੇ ਨਾਲ ਆ। ਇਹ ਪਿੰਡ ਮੱਖਣਵਿੰਡ ਦੀ ਹੱਥ 'ਚ ਖਲੋਤੇ ਆ, ਜਿਹੜਾ ਦੂਸਰਾ ਫੜਿਆ ਵਾ, ਪਹਿਲਾਂ ਸਾਡੇ ਜੇਠੂਵਾਲ ਫੜਿਆ ਵਾ। ਹਾਂਜੀ ਹਾਂਜੀ। ਬਾਕੀ ਸਾਨੂੰ ਲੰਗਰ ਦਾ, ਪ੍ਰਸ਼ਾਦੇ ਦਾ ਜੋ ਲਾਉਣਗੇ, ਹੁਕਮ ਲਾਉਣਗੇ, ਸਾਡੀਆਂ ਟਰਾਲੀਆਂ ਟਰੈਕਟਰਾਂ ਨੌਜਵਾਨ ਦੀ ਮੰਗ ਕਰਨਗੇ ਤੇ Punjab ਹਿੱਕ ਠੋਕ ਕੇ ਨਾਲ ਆ, ਦੇਸ਼ ਦੇ ਨਾਲ, ਆਰਮੀ ਦੇ ਨਾਲ ਆ।
ये आर्मी के एक्सपर्ट ही बता सकते हैं। मिसाइल का पोर्शन ही है ये। तो मैं तो ये इनकी गाइडलाइन पे जो सेफ्टी मेजर्स है उसको लागू करवा रहा हूँ, पब्लिक को दूर लेकर जा रहा हूँ, क्योंकि इसके बीच में जो बोल रहे हैं वो कि एक्सप्लोजिव हो सकता है, संभावना है, तो उसके चलते मैं पब्लिक को सेव कर रहा हूँ।
तो ये दो पार्ट हैं पीछे, ये दो पार्ट
जस एक ही मिसाइल के पोर्शन जो वहां पर हवा में ही इसको न्यूट्रलाइज किया है, उसका न्यूट्रलाइज करने के बाद इसके पोर्शन ਵੱਖ ਵੱਖ ਡਿਫਰੈਂਟ ਡਿਫਰੈਂਟ जगह पर गिरे।
कौन कौन सी जगह पे? पहले कौन सा जगह?
जेठूवाल गांव में और मक्खन मंडी गांव में।
तो ये मिट्टी क्या है के लिए बुलाई थी?
मिट्टी इसको डिफ्यूज करने के लिए।